ਨਾ ਗੱਲ ਸੁਣ ਮਲੰਗਾ ਓਏ, ਤੂੰ ਉਹਦੇ ਹਵਾ ਕਰਦਾ ਸੀਗਾ ਨਾਲ ਲੱਗ ਕੇ ਉਹਦੇ ਹੈ।
ਮੇਰੀ ਗੱਲ ਸੁਣ ਲੈ, ਸਾਡਾ ਹੈਗਾ ਘਰ ਦਾ ਮਾਮਲਾ, ਤੂੰ ਵਿੱਚ ਦਾਖਲਅੰਦਾਜ਼ੀ ਨਾ ਕਰ, ਫੇਰ ਨਾ ਕਹੀਂ ਉਹਨੂੰ ਤਾਂ ਅਸੀਂ ਕੁੱਟਾਂਗੇ, ਨਾਲੇ ਤੈਨੂੰ ਭੜਕਾਵਾਂਗੇ।
ਬਾਈ ਮੇਰਾ ਭਰਾ ਉਹ, ਮੈਂ ਤਾਂ ਨਾਲ ਖੜਾ ਉਹਦੇ, ਅਸੀਂ ਇਕੱਠੇ ਖਾਦਾ ਪੀਤਾ।
ਤੂੰ ਉਹਦੇ ਵੀ ਧੱਕੇ ਮਾਰਦਾ ਸੀ, ਉਹਦੇ ਧੱਕੇ ਮਾਰਦਾ ਸੀ, ਹੁਣ ਬੋਲ।
ਬੰਦਾ ਬਣ ਕੇ ਨਾ ਸਾਡੇ ਖੇਤ ਤੋਂ ਵੜਨੋਂ ਹਟ ਜਾ, ਲੱਤ ਵੱਢਾਂਗੇ ਨਹੀਂ ਤੇਰੀ ਉੱਥੇ।
ਮੈਂ ਤਾਂ ਆਈਂ ਜਾਊਂਗਾ, ਕੀ ਕਰ ਦੋਗੇ?
ਤੇਰੇ ਡਾਂਗ ਫੇਰ ਨਹੀਂ ਪੂਮਨ ਲਾਦਾ।
ਅੱਛਾ,
ਸਿੱਟ ਬਾਪੂ।
ਦੇਖ ਹੀ ਲੈਂਦੇ ਆ ਫਿਰ ਓਏ।
ਕਿੱਧਰ ਗਏ ਉਹ ਦੋਵੇਂ ਜਣੇ? ਓ ਰਵੀ ਓਏ, ਓਏ ਫੁੰਡੀ, ਉਹ ਇਹਨੇ ਦੇ ਕੇ ਧੋਖਾ। ਹੈਲੋ, ਉਹ ਰਵੀ ਯਾਰ, ਉਹ ਖੇਤ ਆਉਂਦੇ ਆ, ਮੈਂ ਇਕੱਲਾ ਰਹਿ ਗਿਆ, ਤੂੰ ਕਿੱਥੇ ਆ? ਬੇਬੇ ਕਾਹਨੂੰ ਢਿੱਲੀ ਹੋ ਗਈ ਯਾਰ, ਤੁਹਾਨੂੰ ਪਤਾ ਲੱਗ ਗਿਆ ਵੀ ਉਹਨਾਂ ਨਾਲ ਬੰਦੇ ਨਾਲ ਵੱਧਦਾ ਜਾਣਾ, ਦੇ ਗਏ ਨਾ ਧੋਖਾ, ਛੱਡ ਕੇ ਵਿਚਾਲੇ। ਉਹ ਠੀਕ ਹੈ ਯਾਰ, ਕੋਈ ਨਾ ਦੇਖੀ ਜਾਊ, ਮੈਂ ਤਾਂ ਖੜਾ ਇਕੱਲਾ ਬਾਈ, ਕੋਈ ਚੱਕਰ ਵਾਲੀ ਗੱਲ ਨਹੀਂ, ਆ ਜਾਣ ਦੇ ਕਿਹੜਾ ਆਉਂਦਾ, ਕੋਈ ਨਾ। ਫੁੰਡੀ ਨੂੰ ਵੀ ਪੁੱਛ ਹੀ ਲਾਵਾਂ, ਫੜਾਂ ਵਾਲੀ ਨਿਕਲੇ ਇਕੱਲੇ। ਕਿੱਥੇ ਆ ਫੁੰਡੀ ਬਾਈ? ਓਏ ਮੈਨੂੰ ਦੱਸਤਾ ਜਾਂਦੇ ਵੀ ਕੰਮ ਹੋ ਗਿਆ ਯਾਰ, ਮੈਂ ਉਹਨਾਂ ਨੂੰ ਖੇਤ ਸੱਦ ਲਿਆ, ਮੈਂ ਇਕੱਲਾ ਰਹਿ ਗਿਆ ਇੱਥੇ। ਉਹ ਤੈਨੂੰ ਪਤਾ ਠੱਡੇ ਲਾਏ ਗਏ ਆ ਪਹਿਲਾਂ, ਉਹ ਐ ਨਹੀਂ ਪਤਾ ਮੇਰੇ ਮਗਰ ਪੈ ਜਾਣ, ਮੈਂ ਤੁਹਾਡੇ ਸਿਰ ਤੇ ਉਹਨਾਂ ਨੂੰ ਸੱਦ ਲਿਆ ਇੱਥੇ ਯਾਰ। ਮੈਂ ਨਹੀਂ ਘਰੇ ਘੁਰੇ ਜਾਂਦਾ, ਮੈਂ ਤਾਂ ਅੱਜ ਇੱਕ ਪਾਸਾ ਕਰਕੇ ਜਾਊਂਗਾ, ਆ ਜਾਣ ਦੇ, ਕੋਈ ਚੱਕਰ ਵਾਲੀ ਗੱਲ ਨਹੀਂ। ਕੋਈ ਗੱਲ ਨਹੀਂ ਬਾਈ, ਦੇਖ ਲਈ ਤੁਹਾਡੀ ਬੱਦਲਵਾਈ ਵੀ। ਉਹ ਮੈਨੂੰ ਦੱਸਤਾ ਜਾਂਦੇ ਵੀ ਅਸੀਂ ਜਾਂਦੇ ਆ। ਚੱਲ ਠੀਕ ਆ, ਮਰਜ਼ੀ ਆ, ਕੋਈ ਨਾ, ਔਖੇ ਟਾਈਮ ਪਤਾ ਲੱਗਦਾ ਬੰਦਾ ਕੌਣ ਨਾਲ ਖੜਦਾ।
ਆ ਜਾ ਬਾਪੂ, ਆ ਜਾ ਕਰਾਂ। ਨਾ ਗੱਲ ਸੁਣ ਮਲੰਗਾ ਓਏ, ਤੂੰ ਉਹਦੇ ਹਵਾ ਕਰਦਾ ਸੀਗਾ ਨਾਲ ਲੱਗ ਕੇ ਉਹਦੇ ਹੈ।
ਮੇਰੀ ਗੱਲ ਸੁਣ ਲੈ, ਸਾਡਾ ਹੈਗਾ ਘਰ ਦਾ ਮਾਮਲਾ, ਤੂੰ ਵਿੱਚ ਦਾਖਲਅੰਦਾਜ਼ੀ ਨਾ ਕਰ, ਫੇਰ ਨਾ ਕਹੀਂ ਉਹਨੂੰ ਤਾਂ ਅਸੀਂ ਕੁੱਟਾਂਗੇ, ਨਾਲੇ ਤੈਨੂੰ ਭੜਕਾਵਾਂਗੇ।
ਬਾਈ ਮੇਰਾ ਭਰਾ ਉਹ, ਮੈਂ ਤਾਂ ਨਾਲ ਖੜਾ ਉਹਦੇ, ਅਸੀਂ ਇਕੱਠੇ ਖਾਦਾ ਪੀਤਾ।
ਤੂੰ ਉਹਦੇ ਵੀ ਧੱਕੇ ਮਾਰਦਾ ਸੀ, ਉਹਦੇ ਧੱਕੇ ਮਾਰਦਾ ਸੀ, ਹੁਣ ਬੋਲ।
ਬੰਦਾ ਬਣ ਕੇ ਨਾ ਸਾਡੇ ਖੇਤ ਤੋਂ ਵੜਨੋਂ ਹਟ ਜਾ, ਲੱਤ ਵੱਢਾਂਗੇ ਨਹੀਂ ਤੇਰੀ ਉੱਥੇ।
ਮੈਂ ਤਾਂ ਆਈਂ ਜਾਊਂਗਾ, ਕੀ ਕਰ ਦੋਗੇ?
ਤੇਰੇ ਡਾਂਗ ਫੇਰ ਨਹੀਂ ਪੂਮਨ ਲਾਦਾ।
ਅੱਛਾ,
ਸਿੱਟ ਬਾਪੂ।
ਦੇਖ ਹੀ ਲੈਂਦੇ ਆ ਫਿਰ ਓਏ।
ਉਹ ਕਿਉਂ ਪੁੱਤ, ਤੇਰਾ ਹੋ ਗਿਆ ਬਦਲਾ ਪੂਰਾ?
ਓਏ ਹੋ ਗਿਆ ਬਾਪੂ, ਨਜ਼ਾਰੇ ਲਿਆ ਮਹਾ ਤਾਂ ਤੂੰ।
ਤੂੰ- ਤੂੰ ਮੇਰੀ ਗੱਲ ਸੁਣ, ਇੱਕ ਇਹਦੇ ਨਾਲ ਹੋਰ ਆ ਰਵੀ ਰੂਬੀ ਦਾ, ਤੂੰ ਉਹਨੂੰ ਫੋਨ ਕਰਕੇ ਵੀ ਧਮਕਾ ਦੇ ਕਰਾਂ, ਇਹਨੂੰ ਤਾਂ ਭਜਾਤਾ ਆਪਾਂ।
ਉਹ ਕੋਈ ਨਾ ਬਾਪੂ, ਇਹੀ ਬੜਾ ਭੁੜਕਦਾ ਸੀ ਉਹਦੇ ਆਪਣੇ ਆਲ ਨਾਲ ਲੱਗ ਕੇ।
ਤੂੰ ਮੇਰੀ ਗੱਲ ਸੁਣ, ਹੁਣ ਆਪਣੇ ਦਾ ਪੱਕਾ ਹੱਲ ਕਰਾਂਗੇ। ਇਹਦੇ ਆਪਾਂ ਖੇਤ ਧਰਦੇ ਆ ਸਮਾਨ ਗੁੜ ਗੁੜ ਲਾਹਣ ਦਾ, ਤੇ ਮੁੜ ਕੇ ਕਰਾਂਗੇ ਥਾਣੇ 'ਚ ਫੋਨ। ਇਹਨੂੰ ਆਪਾਂ ਐ ਨਹੀਂ ਫਸਾਉਂਦੇ, ਚੰਗੀ ਤਰ੍ਹਾਂ ਫਸਾਵਾਂਗੇ, ਨਾਲ ਤਾਂ ਇਹਦੀ ਜ਼ਮੀਨ ਵਾਹਾਂਗੇ, ਨਾਲੇ ਇਹਦੀ ਹੋਊ ਬੇਇੱਜ਼ਤੀ, ਕਰਜ਼ਾ ਚੜੂ, ਕਿ ਇਹਨੇ ਮੰਗਦਾ ਤਾਂ ਕਿਸੇ ਜਾਣਾ ਨਹੀਂ।
ਸਹੀ ਆ ਬਾਪੂ, ਕਿਸੇ ਨੇ ਨਹੀਂ ਜਾਣਾ, ਇਹਦੀ ਕਿਹੜਾ ਜ਼ਮਾਨਤ ਕਰਾਉਣੀ ਹੈ ਕਿਸੇ ਨੇ, ਆਪਣਾ ਹੀ ਹੋਊ ਸਾਰਾ ਕੁਛ।
ਹਾਂ, ਆਪ ਕਬਜ਼ਾ ਕਰ ਲਾਂਗੇ ਫਿਰ ਆਪਾਂ ਪੱਕੇ ਤੌਰ ਤੇ।
ਆ ਬਾਪੂ ਤੇਰਾ ਦਿਮਾਗ ਬੜਾ ਘੈਂਟ ਆ, ਮੰਨ ਗਿਆ ਤੈਨੂੰ ਮੈਂ।
ਯਾਰ ਥਾਣੇਦਾਰ ਕਦੋਂ ਕੰਮ ਆਊ ਆਪਣੇ?
ਬਸ ਫਿਰ ਬਾਪੂ ਕਰਨਾ ਆਹ ਕੰਮ, ਉਹਨੂੰ ਫਸਾ ਦੇਣਾ ਕਿਸੇ ਤਰੀਕੇ ਨਾਲ, ਜ਼ਮੀਨ ਮੇਰੀ ਹੋ ਜੇ ਨਾ, ਨਜ਼ਾਰਾ ਹੀ ਆਜੂ।
ਉਹ ਜ਼ਮੀਨ ਪੁੱਤ ਤੇਰੇ ਮੈਂ ਨਾ ਕਰਾ ਕੇ ਹਟੂੰਗਾ, ਜਿੰਨਾ ਤੱਕ ਮੈਂ ਜਿਉਂਦਾ ਨਾ ਇਹ ਕੰਮ ਮੈਂ ਕਰਕੇ ਜਾਊਂਗਾ।
ਵਾਹ ਓ ਬਾਪੂ, ਮੰਨ ਗਿਆ ਤੇਰਾ ਦਿਮਾਗ ਮੈਂ।
ਤੂੰ ਉਹਨੂੰ ਧਮਕਾ ਦੀ ਕਿਰਾ ਫੋਨ ਕਰਕੇ,
ਉਹਨੂੰ ਤਾਂ ਮੈਂ ਧਮਕਾ ਦੂੰ, ਪਰ ਜਿਹੜਾ ਆਹ ਮਲੰਗ ਅੱਜ ਕੁੱਟਿਆ ਗਿਆ ਨਾ, ਹਾਏ ਮੈਂ ਕਹਿੰਦਾ ਰੋਟੀਆਂ ਚਾਰ ਵੱਧ ਖਾ ਲੂੰ ਹੁਣ ਤਾਂ ਜਾ ਕੇ, ਮੈਨੂੰ ਕੋਈ ਦੁੱਖ ਨਹੀਂ।
ਉਹਨੂੰ ਕਹ ਸਾਡੇ ਖੇਤ 'ਚ ਨਾ ਵੜੀ। ਹੂੰ ਉਹ ਕੋਈ ਗੱਲ ਨਹੀਂ ਓਏ ਪੁੱਤ, ਜਿਹੜੀ ਤੈਨੂੰ ਮੈਂ ਸਕੀਮ ਦੱਸੀ ਆ ਨਾ, ਚਾਹੇ ਆਪਣੇ ਚਾਰ ਸਿੱਲੜ ਲੱਗ ਜਾਣ, ਆਪਾਂ ਨੂੰ ਸਕੀਮ ਦੇ ਥਰੂ ਉਲਝਾਵਾਂਗੇ।
ਹਾਂ ਬਾਪੂ,
ਕਿਉਂ ਮਗਰ ਇਹਦੇ ਕਿਸੇ ਨੇ ਆਉਣਾ ਨਹੀਂ, ਸਿਰ ਤੇ ਕਰਜ਼ਾ ਹੋ ਜੂ, ਵਾਹਣ ਕਿਸੇ ਨੇ ਠੇਕੇ ਤੇ ਨਹੀਂ ਲੈਣ ਦੇਣਾ। ਕਿਉਂ ਆਪਾਂ ਡਿੱਕਾ ਲਾਵਾਂਗੇ, ਆਪਾਂ ਕਿਸੇ ਨੂੰ ਵਾਹਣ 'ਚ ਨਹੀਂ ਵੜਨ ਦੇਣਾ।
ਸਹੀ ਗੱਲ ਆ। ਠੀਕ ਆ ਬਾਪੂ।
ਤੇ ਤੇਰਾ ਤੇਰੇ ਨਾਂ ਕਰਾ ਕੇ ਜਾਊਂ ਜਿੰਨਾ ਤੱਕ ਮੈਂ ਜਿਉਂਦਾ ਬੈਠਾ।
ਓ ਬਾਓ ਬਾਪੂ, ਜਿਉਂਦਾ ਰਹਿ ਤੂੰ। ਮੈਂ ਕਿਹਾ
ਤੇ ਉਹਦੇ ਨਾਲ ਮੈਂ ਗੱਲ ਕਰ ਲਈ, ਆਪਾਂ ਨੂੰ ਅੱਜ ਅੱਜ ਸਵੇਰੇ ਚੁਕਾ ਦਾਂਗੇ ਇਹਨੂੰ ਬਸ।
ਮੈਂ ਕਹਿੰਦਾ ਬਾਪੂ ਕਰਦੇ ਨਾ ਕੰਮ ਅੱਜ ਹੀ ਕਰਦੇ,
ਉਹ ਜਿੰਨਾ ਛੇਤੀ ਹੋਊ ਮੈਂ ਉਨਾ ਜ਼ੋਰ ਲਾਊਂਗਾ।
ਜ਼ੋਰ ਤਾਂ ਤੈਨੂੰ ਲਾਉਣਾ ਹੀ ਪੈਣਾ ਹੈ।
ਮੈਂ ਕਰੂੰ ਹੱਲ, ਮੈਂ ਬਹੁਤ ਅੱਕਿਆ ਬੈਠਾ। ਉਹਨੂੰ ਪਤਾ ਲੱਗੇ ਨਾ ਵੀ ਪਿਓ ਕੀ ਪਿਓ ਪਿਓ ਹੀ ਹੁੰਦਾ। ਤੇ ਸਾਰੀ ਜ਼ਮੀਨ ਮੈਂ ਤੇਰੇ ਨਾਂ ਕਰਾ ਕੇ ਜਾਊਂ, ਉਹਦੇ ਨਾਲ ਓਰਾ ਨਹੀਂ ਲਾਉਣ ਦਾ।
ਓ ਵਾਹ ਓ ਬਾਪੂ,
ਘਰ ਵੀ ਤੇਰੇ ਨਾਲ, ਬਾਹਰਲਾ ਘਰ ਵੀ ਤੇਰੇ ਨਾਲ।
ਬਸ ਠੀਕ ਆ ਫਿਰ ਤਾਂ ਕੰਮ ਹੋ ਗਿਆ, ਫਿਰ ਤਾਂ ਬੱਲੇ ਬੱਲੇ ਹੋ ਜੂ ਬਾਪੂ।
ਹਾਂ
ਫਿਰ ਮੈਂ ਕਿਤੇ ਤਾਂ ਲੈਣ ਦਾ ਹੈ
ਚੱਲ ਕਰੀਏ ਫਿਰ, ਲਾਈਏ ਸਕੀਮ।
ਸਕੀਮ ਲਾਉਣੀ ਕੀ ਆ, ਮੈਂ ਤਾਂ ਕਹਿੰਦਾ ਅੱਜ ਹੀ ਲਾ ਲੈ, ਦੋ ਤਿੰਨ ਦਿਨ ਕਿਹੜੇ ਦੇਖਿਆ ਯਾਰ, ਖੇਤ ਹੋਵੇ ਫਿਰ ਫੈਂਟ ਦਾਂਗੇ।
ਖੇਤ ਨਾ ਹੋਵੇ ਉਹ। ਉਹ ਨਹੀਂ, ਇਹ ਆਪਾਂ ਕੰਮ ਕਰਾਂਗੇ ਚੋਰੀਓਂ। ਉਹ ਜਦੋਂ ਖੇਤ ਨਾ ਹੋਊਗਾ, ਆਪਾਂ ਉੱਥੇ ਧਰਿਆਵਾਂਗੇ ਸਮਾਨ ਤੇ ਮੁੜ ਕੇ ਆਪਾਂ ਕਰ ਦਾਂਗੇ ਫੋਨ ਥਾਣੇ ਨੂੰ।
ਮੇਰੀ ਗੱਲ ਸੁਣ ਲਾ ਬਾਪੂ, ਇੱਕ ਹੋਰ ਆ ਮੈਂ ਤੈਨੂੰ ਦੱਸਦਾ ਆ, ਮਲੰਗ ਦੇ ਹੁਣ ਹੱਥ ਫਿਰ ਗਿਆ ਨਾ, ਇਹ ਜਾਊ ਉਹਦੇ ਕੋਲੇ ਫੇਰ ਦੁਬਾਰੇ, ਇਹ ਉਹਨੂੰ ਦੱਸੂਗਾ ਜਾ ਕੇ।
ਹਾਂ, ਉਹ ਮੈਨੂੰ ਨਹੀਂ ਲੱਗਦਾ ਜਿਹੜੇ ਹਿਸਾਬ ਨਾਲ ਇਹਦੀ ਕੁੱਟ ਪਰੇਡ ਹੋਈ ਆ ਨਾ ਅੱਜ।
ਉਹ ਨਹੀਂ ਬਾਪੂ, ਤੂੰ ਮੰਨ ਜਾ ਮੇਰੀ ਗੱਲ, ਜਾਊਗਾ ਉਹਦੇ ਕੋਲੇ, ਇਹ ਹੁਣ ਬੰਦੇ ਇਕੱਠੇ ਕਰਨਗੇ। ਉਦੋਂ ਪਹਿਲਾਂ ਨਾ ਆ ਜਿਹੜਾ ਤੂੰ ਮੈਨੂੰ ਦੱਸਿਆਗਾ ਸਕੀਮ, ਇਹ ਲਾ ਕੇ ਆਪਾਂ ਉਹਨੂੰ ਚੁਕਾ ਦਈਏ।
ਚੱਲ ਫਿਰ।
ਹਾਂ, ਆਪਣੇ ਤੇ ਗੱਲ ਨਾ ਜੇ ਕੱਲ ਨੂੰ, ਮੈਂ ਤੈਨੂੰ ਦੱਸਾਂ।
ਉਹ ਨਹੀਂ ਆਉਣ ਦਿੰਦੇ, ਕੰਮ ਕਦੋਂ ਆਊ ਥਾਣੇਦਾਰ ਫਿਰ ਆਪਣਾ ਆੜੀ।
ਹਾਂ ਚੱਲ ਫਿਰ ਬਾਪੂ ਚੱਲ।
ਚੱਲ ਆ ਜਾ।
ਉਹ ਕਿਵੇਂ ਆ ਓਏ?
ਹੰਬਲੇ ਪਿਆ ਫਿਰਦਾ, ਕੀ ਹੋ ਗਿਆ ਸੁੱਖਾ?
ਉਹ ਪੁੱਛਣਾ ਯਾਰ, ਲੜਾਈ ਹੋ ਗਈ। ਨਾਲੇ ਤੂੰ ਕਹੀ ਨੇ ਕਹਿੰਦਾ ਛੱਡ ਕੇ ਵਗ ਗਏ, ਛੱਡ ਕੇ ਕਿੱਥੇ ਵਗ ਗਿਆ ਭਰਾਵਾ ਤੈਨੂੰ?
ਓਏ ਮੈਂ ਤਾਂ ਇੱਥੇ ਇਕੱਲਾ ਰਹਿ ਗਿਆ, ਜੇ ਮੈਨੂੰ ਆ ਕੇ ਘੇਰ ਲੈਂਦੇ ਫੇਰ ਉਹ।
ਓਏ ਕੱਲਾ ਨਹੀਂ, ਤੇਰੇ ਨਾਲ ਖੜੇ ਆ। ਮੇਰੀ ਗੱਲ ਸੁਣ, ਰਵੀ ਦੀ ਮਾਤਾ ਬਿਮਾਰ ਸੀ, ਮੈਨੂੰ ਘਰੇ ਕੰਮ ਸੀਗਾ ਮੈਨੂੰ।
ਹਾਂ, ਮੈਨੂੰ ਦੱਸ ਤਾਂ ਜਾਂਦੇ ਬਾਈ ਯਾਰ ਵੀ ਜਾਣੇ ਆ ਅਸੀਂ।
ਓਏ ਮੇਰੀ ਗੱਲ ਸੁਣ, ਤੂੰ ਬਥੇਰੀਆਂ ਹਿੱਕਾਂ ਥਾਪੜਦਾ ਹੁੰਨਾ, ਆਖੇ ਮੇਰਾ ਬਾਪੂ ਮੇਰਾ ਬਾਪੂ।
ਮੈਂ
ਅੱਜ ਪਤਾ ਕੀ ਹੋਇਆ? ਰਾਹ 'ਚ ਘੇਰ ਲਿਆ ਉਹਨਾਂ ਨੇ ਮੈਨੂੰ, ਮੈਥੋਂ ਮੇਰੇ ਨਾਲ ਹੱਥੋਂ ਪਾਈ ਹੋ ਗਏ, ਪਰ ਮੈਂ ਵੀ ਕੁੱਟਿਆ ਉਹਨਾਂ ਨੇ, ਮੈਨੂੰ ਵੱਧ ਕੁੱਟਿਆ ਉਹਨਾਂ ਨੇ।
ਓਏ ਮੇਰਾ ਬਾਪੂ ਕਾਹਦਾ, ਮੇਰੇ ਨਾਲ ਤਾਂ ਜ਼ਮੀਨ ਪਿੱਛੇ ਕਿੰਨਾ ਕੁਛ ਕਰੀ ਜਾਂਦੇ ਯਾਰ ਉਹ। ਆਹ ਕੁਛ ਬਾਪੂ ਨੇ ਤਾਂ ਕਰਾਇਆ ਸਾਰਾ ਕੁਛ ਯਾਰ।
ਮੇਰੀ ਗੱਲ ਸੁਣ, ਹੁਣ ਕੁੱਟ ਗਏ ਹਾਂ ਮੈਨੂੰ, ਮੇਰੇ ਬਹੁਤ ਮਾਰ ਗਏ।
ਤੈਨੂੰ ਕੁੱਟ ਗਏ ਕਿੱਥੇ?
ਪਹਿਲਾਂ ਮੇਰੀ ਗੱਲ ਸੁਣ ਲੈ, ਹੁਣ ਠਰਮੇ ਨਾਲ ਆਪਾਂ ਚੱਲਣਾ, ਬੰਦੇ ਹੋਰ ਕਰਦਾ ਮੈਂ।
ਹਾਂ,
ਮੇਰੀ ਗੱਲ ਸੁਣ, ਇਹਦਾ ਕੋਈ ਹੱਲ ਨਹੀਂ, ਇਹਨਾਂ ਦੇ ਛਤਰੋਲ ਫੇਰ ਕਰਾਂਗੇ, ਫੇਰ ਲੋਟ ਆਊਗਾ, ਨਾਲੇ ਦੱਬਾਂਗੇ ਨਹੀਂ ਜ਼ਮੀਨ।
ਦਿਮਾਗ ਲਾ ਕੇ ਮੈਨੂੰ ਤਾਂ ਕਹਿੰਦੇ ਖੇਤ ਆਉਣਾ ਤੇਰੇ ਕੋਲੇ ਸੀ ਯਾਰ, ਮੈਨੂੰ ਕੀ ਪਤਾ ਸੀ ਤੇਰਾ ਟਾਈਮ ਚੱਕਣਗੇ ਰਾਹ 'ਚ ਉਹ।
ਉਹ ਟਾਈਮ ਮੇਰੀ ਗੱਲ ਸੁਣ, ਤੈਨੂੰ ਤਾਂ ਐ ਹੋ ਗਿਆ ਵੀ ਤੈਨੂੰ ਛੱਡ ਕੇ ਭੱਜ ਗਏ, ਠੀਕ ਆ? ਮੈਨੂੰ ਪੈ ਗਿਆ ਸੀ ਕੰਮ, ਮੈਨੂੰ ਤਾਂ ਰਾਹ 'ਚ ਘੇਰ ਲਿਆ ਖੇਤ ਉੱਥੇ ਪਹੀ ਤੇ।
ਮੈਨੂੰ ਤਾਂ ਪੂਰਾ ਗੁੱਸਾ ਸੀ ਵੀ ਯਾਰ ਮੈਨੂੰ ਵਿਚਾਲੇ ਛੱਡ ਕੇ ਭੱਜ ਗਏ ਯਾਰ।
ਮੇਰੀ ਗੱਲ ਸੁਣ, ਐਂ ਨਹੀਂ ਲੋਟ ਆਉਣਾ, ਹੁਣ ਤਾਂ ਕੰਮ ਵਧੂਗਾ, ਆਪਾਂ ਫਿਰ ਛਿੱਤਰ ਖਾ ਕੇ ਵੀ ਨਹੀਂ ਬਹਿ ਸਕਦੇ।
ਭਾਲੀਏ ਆਪਾਂ ਚੱਲ ਗਏ ਫਿਰ।
ਹੋਰ ਫਿਰ ਇਹਦਾ ਹੱਲ ਕੱਢ ਯਾਰ, ਹੁਣ ਐਂ ਤਾਂ ਨਹੀਂ ਲੋਟ ਆਉਣਾ ਯਾਰ।
ਚੱਲ ਆ ਜਾ, ਆਪਾਂ ਦੇਖਦੇ ਆ ਫਿਰ।
ਮੈਨੂੰ ਤਾਂ ਐ ਸੀ ਊਂ ਨਿਬੜ ਜੂ ਯਾਰ ਆਪਣਾ ਪੰਚਾਇਤ 'ਚ, ਇਹ ਤਾਂ ਵਾਧੇ ਆ ਬਈ।
ਤੂੰ ਰਵੀ ਨੂੰ ਫੋਨ ਕਰ, ਆਪਾਂ ਦੇਖਦੇ ਆ ਜਿੱਥੇ ਮਿਲਦੇ ਆ, ਦੇਖੀ ਜਾਊ। ਆ ਜਾ ਯਾਰ।
ਮੇਰੀ ਗੱਲ ਸੁਣ, ਹੁਣ ਫੈਂਟਣੇ ਆ ਸਮਾਰ ਕੇ।
ਮੈਂ ਕਿਹਾ ਤੂੰ ਆ ਤਾਂ ਜਾ ਯਾਰ, ਆ ਜਾ।
ਹਾਂ ਚੱਲ।
ਆ ਜਾ ਬਾਪੂ, ਗਏ ਓਏ।
ਚੱਲ ਚੱਲ ਭੱਜ।
ਓਏ ਖੜ ਜਾ, ਮੈਂ ਤੈਨੂੰ ਐਂ ਕਹਿੰਦਾ ਸੀ, ਓਏ ਆ ਕਾਗਜ਼ ਥੱਲੇ ਰੱਖ। ਆ ਬਾਪੂ, ਹਿੰਮਤ ਮਾਰ ਮਾੜੀ ਜੀ, ਉਹਨੂੰ ਕੋਈ ਨਾ ਕੋਈ ਆਜੂ, ਮੁੜ ਕੇ ਝੱਕੀ ਜਾਏਗਾ।
ਉਹ ਨਹੀਂ ਆਉਂਦਾ ਕੋਈ।
ਆਉਂਦਾ ਆਪਣੇ ਨਾਲ ਤਾਂ ਪਹਿਲਾਂ ਹੀ ਉਹਦਾ ਸਿੰਘ ਫਸੇ ਪਿਆ।
ਕੋਈ ਨਾ, ਕੋਈ ਨਾ, ਪਤਾ ਵੀ ਲੱਗੇ ਉਹਨੂੰ ਘੋ ਦੇ ਸਮਾਨ।
ਪਤਾ ਲੱਗੇ। ਆ ਜਾ, ਪਾ ਦੇ ਉੱਤੇ ਇਹਦੇ ਤਰਪਾਲ ਜੀ ਸਮਾਰ ਕੇ, ਇਧਰੋਂ ਨਾ ਆਪਣਾ ਪਰਲੀ ਕੰਨੀ।
ਉਹ ਲੈ ਦੱਬ ਚੱਕ ਨਾ ਹੁਣ।
ਐਂ ਕਰ, ਮਾਰ ਥਾਣੇਦਾਰ ਨੂੰ ਫੋਨ ਹੁਣ।
ਹੈਲੋ ਥਾਣੇਦਾਰ ਜੀ, ਮੈਂ ਕੰਡਾ ਸਿੰਘ ਬੋਲਦਾ। ਆਪਣੀ ਗੱਲ ਹੋਈ ਸੀ ਨਾ, ਉਹ ਆਪਣੇ ਪਿੰਡ 'ਚ ਆ, ਉਹ ਬਾਹਲੀ ਦਾਰੂ ਵੇਚਦਾ, ਬਾਹਲੇ ਘਰ ਪੱਟਤੇ ਉਹਨੇ, ਨਾਲੇ ਘਰੇ ਤੰਗ ਕਰਦਾ, ਬੁੜੀਆਂ ਨੂੰ ਕੁੱਟਦਾ। ਅਸੀਂ ਤਾਂ ਬਾਹਲੇ ਤੰਗ ਆਏ ਪਏ ਆ। ਜੇ ਤੁਸੀਂ ਆਹ ਕੰਮ ਕਰਦੇ ਹੋ ਨਾ, ਤੁਸੀਂ ਪੁੰਨ ਖੱਟ ਲਓਗੇ ਪੁੰਨ, ਲੱਖਾਂ ਜਵਾਕਾਂ ਦੀ ਜ਼ਿੰਦਗੀ ਬਚ ਜੂਗੀ। ਉਹ ਮੇਰਾ ਵੱਡਾ ਮੁੰਡਾ ਹੈ, ਅਸੀਂ ਤਾਂ ਤਪਾਏ ਪਏ ਆ ਜਮਾ। ਆ ਕੇ ਮਾਰੋ ਰੇਡ ਕਰਾਂ, ਬਾਹਲੇ ਤੰਗ ਹੋ ਗਿਆ। ਪਰਚਾ ਪਾ ਕੇ ਇਹਨੂੰ ਅੰਦਰ ਸਿੱਟੋ ਇਹ ਜਿੱਥਾਂ ਜਿੱਥੇ ਵੀਹ ਸਾਲ ਆਵੇ ਨਾ ਜਮਾ। ਬਹੁਤ ਠੱਠ ਕਰਿਆ ਨੇ। ਹਾਂ, ਆਜੋ ਆਜੋ, ਛੇਤੀ ਕਰਿਆ, ਖੇਤੀਆਂ ਸੀ। ਆ ਗਿਆ
ਉਹ ਵਾਹ ਬਾਪੂ, ਨਜ਼ਾਰਾ ਲਿਆ ਤਾਂ।
ਹੁਣ ਆਊ ਲੋਟਾ।
ਹੁਣ ਹੁਣ ਪੈਂਤਰੇ ਨਿਕਲਣਗੇ, ਮਲੰਗ ਵੀ ਨਾਲ ਹੀ ਚੁਕਾ ਦਾਂਗੇ।
ਹਾਂ,
ਮੈਂ ਤਾਂ ਕਹਿੰਦਾ ਇੱਥੇ ਹੀ ਹੁੰਦੇ ਆ ਉਹ।
ਸਾਰੇ ਚਕਾ ਦਾਂਗੇ, ਤੂੰ ਦੇਖੀ ਜਾਈ।
ਉਹ ਵਾਹ ਬਾਪੂ,
ਕੋਈ ਨਾ ਪੁੱਤ, ਜਿੰਨਾ ਤੱਕ ਮੈਂ ਹੈਗਾ ਨਾ ਤੇਰਾ ਮੈਂ।
ਦੜੀ ਖੁਸ਼ ਕਰ ਦੇਂਗਾ ਜੇ ਆਹ ਕੰਮ ਹੋ ਗਿਆ ਤਾਂ। ਥਾਣੇਦਾਰ ਨੂੰ ਐ ਵੀ ਕਹਿੰਦਾ ਕਿ ਤੇਰਾ ਮਾਣ ਤਾਣ ਕਰ ਦਾਂਗੇ ਜੇ ਨਸ਼ਾ ਹੋਇਆ।
ਓਏ ਉਹ ਤਾਂ ਗੱਲ ਹੋਈ ਵੀ ਆ ਉਹਦੇ ਨਾਲ,
ਹਾਂ, ਨਹੀਂ ਵੱਧ ਹੀ ਕਹਿਦੀ ਪੂਰਾ, ਕੁਛ ਨਹੀਂ ਹੁੰਦਾ।
ਕੁਛ ਨਹੀਂ ਦਾ ਚਾਰ ਸੌ ਵੱਧ ਦੇ ਦਾਂਗੇ ਆਪਾਂ, ਕੋਈ ਗੱਲ ਨਹੀਂ।
ਆਪਣੇ ਜਿਹੜੇ ਲੱਗਦੇ ਆ ਲੱਗਣ ਤੇ ਜ਼ਮੀਨ ਵੀ ਆਊ।
ਹੁਣ ਬਹਾਵਾਂਗੇ ਇਹਨੂੰ ਕਨਾਲ ਦੀ ਥਾਂ ਤੇ ਦੋ ਕਨਾਲਾਂ ਲੈ ਕੇ ਛੱਡਾਂਗੇ।
ਹਾ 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 ਹਾ, ਹੁਣ ਸਾਹ ਪਿਆ।
ਚੱਲੀਏ ਫਿਰ ਆਪਾਂ ਕਿ ਡਿੱਕਣਾ ਜੀ?
ਖੜ ਜਾ ਬਾਪੂ ਯਾਰ, ਮੈਨੂੰ ਮੜਾ ਜਾ ਹੁਣ, ਮੈਂ ਆ ਜਾ ਹੁਣ।
ਚੱਲ।
ਉਮ।